ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ੌਂਕ ਵਾਲੇ ਵੀਰਾਂ ਵਾਸਤੇ, ਸ਼ੌਕੀਨ ਵੀਰਾਂ ਵਾਸਤੇ ਆ ਤੇ ਖਾਸ ਕਰਕੇ ਜਿਹੜੇ ਨੀਲੀ ਰਾਵੀ ਨਸਲ ਨੂੰ ਪਸੰਦ ਕਰਦੇ ਆ, ਪਿਆਰ ਕਰਦੇ ਆ। ਮੈਂ ਇਹ ਵੀਡੀਓ ਬਣਾ ਰਿਹਾ ਪਿੰਡ ਰੋਡੇ, ਇਹਨੂੰ ਬਾਘਾ ਪੁਰਾਣਾ ਤਹਿਸੀਲ ਪੈਂਦੀ ਆ ਤੇ ਮੋਗਾ ਜ਼ਿਲ੍ਹਾ, ਜਿੱਥੇ ਵੀਡੀਓ ਬਣਾ ਰਿਹਾ ਦੋਸਤੋ। ਇਹ ਬਾਈ ਜੀ ਹੋਰਾਂ ਦਾ ਇੱਕ ਫਾਰਮ, ਪਹਿਲਾਂ ਨੀਲੀ ਰਾਵੀ ਨਸਲ ਤੇ ਇਹਨਾਂ ਨੇ ਕਾਫੀ ਕੰਮ ਕੀਤਾ, ਉਦੋਂ ਬਾਅਦ ਚ ਗਾਵਾਂ ਵਾਲੇ ਪਾਸੇ ਨੂੰ ਧਿਆਨ ਹੋ ਗਿਆ ਤਾਂ ਗਾਵਾਂ ਦਾ ਇੱਕ ਲਾਰਜ ਫਾਰਮ ਇਸ ਸਾਈਡ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਗਾਵਾਂ ਇਹਨਾਂ ਦੀਆਂ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਜਰਸੀ ਨਸਲ ਤਾਂ ਹਰੇਕ ਸਾਲ PDFA ਮੇਲੇ ਚੋਂ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਹਾਸਲ ਕਰਦੀ ਹੈ। ਨੀਲੀ ਰਾਵੀ ਦਾ ਇਹਨਾਂ ਨੂੰ ਪੁਰਾਣਾ ਸ਼ੌਂਕ ਬਣਿਆ ਰਿਹਾ, ਪਰ ਕੁਝ ਦਿਨ ਪਹਿਲਾਂ ਜਾਂ ਕੁਝ ਸਮਾਂ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਬਾਈ ਜੀ ਹੋਰਾਂ ਨੇ ਦੱਸਿਆ ਸੀ ਵੀ ਗਾਵਾਂ ਦੇ ਨਾਲ ਮੱਝਾਂ ਦਾ ਜਿਹੜਾ ਉਹ ਕਨਸੈਪਟ ਹੈ ਫਿੱਟ ਨਹੀਂ ਬੈਠਦਾ, ਜਿਹਦੇ ਕਰਕੇ ਇਹਨਾਂ ਨੇ ਘਰ ਚੋਂ ਨੀਲੀ ਰਾਵੀ ਨਸਲ ਦੇ ਸਾਰੇ ਪਸ਼ੂ ਵਿਕਾਊ ਕਰਤੇ ਸੀ। ਮੱਝਾਂ ਸਾਰੀਆਂ ਹੀ ਸੇਲ ਹੋ ਗਈਆਂ। ਇਹ ਦੋ ਝੋਟੀਆਂ ਜਿਹੜੀਆਂ, ਜਾਂ ਇੱਕ ਮੱਝ ਤੇ ਇੱਕ ਝੋਟੀ, ਇਹ ਵੀ ਅੱਗੇ ਹੁਣ ਵਿਕ ਚੁੱਕੀ ਹੈ ਤੇ ਜਿਹੜੇ ਭਰਾਵਾਂ ਨੇ ਖਰੀਦੀ ਹੈ ਉਹਨਾਂ ਦੀ ਇੱਛਾ ਸੀ ਜਾਂ ਉਹਨਾਂ ਦਾ ਸ਼ੌਂਕ ਸੀਗਾ ਵੀ ਆਪਾਂ ਵੀਡੀਓ ਬਣਾ ਕੇ ਹੀ ਘਰੇ ਲੈ ਕੇ ਆਵਾਂਗੇ। ਸੋ ਅੱਜ ਆਪਾਂ ਇਹ ਦੋ ਮੱਝਾਂ ਤੁਹਾਨੂੰ ਵੀਡੀਓ 'ਚ ਦਿਖਾਉਣੀਆਂ, ਜਿਨ੍ਹਾਂ ਨੇ ਖਰੀਦੀਆਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਤੇ ਜਿਹੜੇ ਭਰਾ ਨੇ ਵੇਚੀਆਂ ਉਹਦੇ ਤੋਂ ਆਪਾਂ ਇਹਨਾਂ ਦੀ ਡਿਟੇਲ ਵੀ ਜਿਹੜੀ ਉਹ ਜ਼ਰੂਰ ਪੁੱਛਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਇਹ ਇੱਕ ਸ਼ੌਂਕੀਆ ਵੀਡੀਓ ਹੈ, ਯਾਦਾਂ ਜਿਹੜੀਆਂ ਉਹ ਬਣੀਆਂ ਰਹਿੰਦੀਆਂ ਦੋਸਤੋ, ਕਿਉਂਕਿ ਚੈਨਲਾਂ ਦੇ ਉੱਤੇ ਵੀਡੀਓ ਪਈਆਂ ਰਹਿਣੀਆਂ ਹੁੰਦੀਆਂ। ਜਦੋਂ ਜੀ ਕਰੂਗਾ ਉਦੋਂ ਹੀ ਬੰਦਾ ਉਸ ਵੀਡੀਓ ਨੂੰ ਕੱਢ ਕੇ ਦੇਖ ਸਕਦਾ ਵੀ ਜਦੋਂ ਆਪਾਂ ਜਿਹੜੀ ਮੱਝ ਖਰੀਦੀ ਸੀ ਉਹ ਕਿੱਦਾਂ ਦੀ ਕੰਡੀਸ਼ਨ ਦੇ ਵਿੱਚ ਸੀ। ਸੋ ਆਓ ਡਿਟੇਲ ਪੁੱਛੀਏ, ਪਹਿਲਾਂ ਆਪਾਂ ਬਾਈ ਜਗਦੀਪ ਨੂੰ ਮਿਲਾਂਗੇ ਤੇ ਇਹਨਾਂ ਮੱਝਾਂ ਦੀ ਜਾਣਕਾਰੀ ਲਵਾਂਗੇ। ਬਾਈ ਸਤਿ ਸ੍ਰੀ ਅਕਾਲ। ਜਗਦੀਪ ਬਾਈ, ਸਾਰੇ ਹੀ ਪਸ਼ੂ ਲਗਭਗ ਮੱਝਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਵਿਕਾਊ ਕਰਤੇ ਸੀ ਆਪਾਂ ਨੇ, ਗਾਵਾਂ ਨਾਲ ਫਿਰ ਨਹੀਂ ਸਿਸਟਮ ਲੋਟ ਆਉਂਦਾ।
ਹਾਂਜੀ, ਸਾਰੇ। ਹਾਂਜੀ, ਗਾਵਾਂ।
ਠੀਕ ਹੈ, ਹੁਣ ਫਿਰ ਜ਼ਿਆਦਾ ਧਿਆਨ ਗਾਵਾਂ ਵਾਲੇ ਪਾਸੇ ਰਹੂਗਾ ਤੇ ਨੀਲੀ ਰਾਵੀ ਨਸਲ ਦਾ ਜਿਹੜਾ ਸ਼ੌਂਕ ਹੈ ਉਹ ਫਿਰ ਕਿਵੇਂ ਘਟਾਉਂਗੇ, ਕਿਉਂਕਿ ਤਾਂ ਪੁਰਾਣਾ ਹੈ। ਅੱਛਾ ਠੀਕ ਹੈ। ਅੱਛਾ ਬਈ, ਅੱਜ ਇਹ ਜਿਹੜੀਆਂ ਦੋ ਮੱਝਾਂ ਆਪਾਂ ਭੇਜ ਰਹੇ ਹਾਂ ਅੱਗੇ, ਪਹਿਲੇ ਨੰਬਰ ਤੇ ਝੋਟੀ ਤੇਰੇ ਨਾਲ ਹੀ ਖੜੀ ਹੈ, ਇਹਦੀ ਕੀ ਡਿਟੇਲ ਹੈ ਬਾਈ?
ਇਹ ਦੋ ਦੰਦ ਆ ਜੀ ਹੁਣ ਝੋਟੀ ਆਪਣੀ।
ਠੀਕ ਹੈ।
ਹਾਂਜੀ, ਇਹ PDF ਤੋਂ ਫਸਟ ਵੀ ਆਈ ਸੀਗੀ।
ਠੀਕ ਹੈ।
ਹਾਂਜੀ।
ਅੱਛਾ, ਇਹ ਹੁਣ ਪਹਿਲਾ ਸੂਆ ਸੂਣਾ ਇਹਨੇ ਤੇ ਕਿੰਨਾ ਟਾਈਮ ਬਾਕੀ ਇਹਦਾ?
7.5 ਮਹੀਨੇ ਗੱਭਣ ਹੈ ਜੀ।
7.5 ਮਹੀਨਿਆਂ ਦੀ ਗੱਭਣ ਹੈ। ਇਹਦੇ ਆਪਾਂ ਜੇ ਪਿਓ ਵਾਲੇ ਪੱਖ ਤੋਂ ਗੱਲ ਕਰੀਏ ਕਿਹੜੇ ਝੋਟੇ ਦੀ ਹੈ?
ਪਿਓ ਆਪਣੇ ਕੋਲੇ ਸੀਗਾ।
ਠੀਕ ਹੈ, ਆਪਣੇ ਕੋਲ ਹੀ ਝੋਟਾ ਸੀ, ਉਹਦੀ ਧੀ ਹੈ।
ਹਾਂਜੀ।
ਠੀਕ ਹੈ, ਇਹ ਆਪਣੇ ਪਿੰਡ ਹੀ ਜਾਣੀ ਹੈ ਸੇਲ ਹੋ ਕੇ ਨਾ?
ਹਾਂਜੀ, ਪਿੰਡ ਹੀ ਹੈ।
ਆਪਾਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ, ਪਹਿਲਾਂ ਝੋਟੀ ਤੋਰ ਕੇ ਦਿਖਾ ਦਈਏ ਬਾਈ। ਦੋਸਤੋ, ਦੋ ਦੰਦ ਝੋਟੀ, 7.5 ਮਹੀਨਿਆਂ ਦੀ ਗੱਭਣ ਹੈ, 2.5 ਮਹੀਨੇ ਬਾਕੀ ਹੈ। PDFA ਮੇਲੇ ਚੋਂ ਪੋਜੀਸ਼ਨ ਲੈ ਗਈ ਸੀਗੀ ਉਦੋਂ ਇਹ ਖੀਰੀਆਂ ਜਾਂ ਦੋ ਦੰਦ ਕੱਟੀਆਂ, ਖੀਰੀਆਂ 'ਚ ਸ਼ਾਇਦ ਇਹਨੇ ਹਿੱਸਾ ਲਿਆ ਹੋਊਗਾ।
ਢਾਂਚਾ ਦੇਖ ਲਓ, ਫੁਲਕਾਰੀ ਜਿਹੜੀ ਆ ਉਹ ਦੋਸਤੋ ਸ਼ੌਂਕ ਨਾਲ ਬਾਈ ਜੀ ਹੋਰਾਂ ਨੇ ਪਾਈ ਹੈ, ਜਿਹੜੇ ਵੀਰਾਂ ਨੇ ਇਹਨੂੰ ਖਰੀਦਿਆ। 2.5 ਮਹੀਨਿਆਂ ਦੀ ਗੱਭਣ ਦਾ ਹਵਾਨਾ HF ਵਹਿੜਾਂ ਵਾਂਗੂ ਹੈ, ਜਿਵੇਂ HF ਵਹਿੜਾਂ ਪਹਿਲਾਂ ਗੱਦੀ ਬਣਾ ਲੈਂਦੀਆਂ, ਹਵਾਨਾ ਪੱਟ ਲੈਂਦੀਆਂ, ਉਸ ਤਰੀਕੇ ਦਾ ਹਵਾਨਾ ਹੈ। ਤੇ ਖੁੱਲੀ ਡੁੱਲੀ ਵੀ ਇਹ ਬੜੀ ਝੋਟੀ, ਉੱਤੋਂ ਤੁਸੀਂ ਇਹਦੀ ਚੌੜਾਈ ਦੇਖਿਓ, ਹਜੇ ਇਹ ਦੋ ਦੰਦ ਝੋਟੀ, ਮਾਰਕਿੰਗ ਪ੍ਰੋਪਰ ਹੈ ਦੋਸਤੋ, ਸੋਹਣਾ ਢਾਂਚਾ ਹੈ, ਥਣਾਂ 'ਚ ਬਿੱਥੀ ਵੀ ਫੁੱਲ ਕੱਢ ਰਹੀ ਹੈ ਤੇ ਹੁਣ ਦਾ ਹਵਾਨੇ ਦਾ ਰੁੱਖ ਵੀ ਤੁਹਾਨੂੰ ਚੰਗਾ ਲੱਗੂਗਾ। ਬਾਕੀ ਆਪਾਂ ਜਿਨ੍ਹਾਂ ਨੇ ਖਰੀਦੀ ਉਹਨਾਂ ਤੋਂ ਹੀ ਪੁੱਛਾਂਗੇ ਕੀ ਕੀਮਤ ਦੇ ਵਿੱਚ ਸੌਦਾ ਕਰਕੇ ਘਰੇ ਲਿਜਾ ਰਹੇ ਆ, ਕਿਉਂਕਿ ਉਹਨਾਂ ਤੋਂ ਹੀ ਆਪਾਂ ਜਾਣਕਾਰੀ ਲਵਾਂਗੇ। ਸੋ ਤੁਸੀਂ ਇਹਦਾ ਹਵਾਨਾ ਹੁਣ ਦੇਖ ਲਓ, ਇਸ ਤਰ੍ਹਾਂ ਦਾ ਹਵਾਨਾ ਬਣਾ ਰਹੀ ਹੈ। ਥਣਾਂ ਦੇ ਵਿੱਚ ਬਿੱਥੀ ਪ੍ਰੋਪਰ ਆ ਦੋਸਤੋ। ਪਹਿਲਾਂ ਬਰੀਡ ਮੁਕਾਬਲਾ ਜਿੱਤ ਚੁੱਕੀ ਹੈ ਤੇ ਅੱਗੇ ਜਿਹੜਾ ਉਹ ਕੰਪੀਟੀਸ਼ਨ ਹੋਰ ਲੈਵਲ ਦੇ ਝੋਟੀ ਤੋਂ ਆਸ ਆ ਵੀ ਇਹ ਲੜੂਗੀ। ਇਹ ਤੋਂ ਬਿਨਾਂ ਇੱਕ ਦੂਜੀ ਮੱਝ ਵੀ ਜਿਹੜੀ ਉਹ ਵਿਕ ਕੇ ਅੱਗੇ ਜਾ ਰਹੀ ਹੈ। ਜਗਦੀਪ ਭਾਈ, ਇਹਦੀ ਕੀ ਡਿਟੇਲ ਹੈ? ਮੱਝ ਕਿੰਨਵਾਂ ਸੂਆ ਸੂਊਗੀ?
ਇਹ ਤੀਜਾ ਸੂਆ ਜੀ।
ਕਿੰਨੇ ਚਿਰ ਦੀ ਗੱਭਣ ਆ ਹੁਣ ਇਹ?
ਇਹ ਹੋ ਗਈ 3 ਮਹੀਨੇ ਦੀ।
3 ਮਹੀਨਿਆਂ ਦੀ ਗੱਭਣ ਹੋ ਗਈ, ਫਿਰ ਤਾਂ ਇਹ ਦੁੱਧ ਦਿੰਦੀ ਹੋਣੀ ਹੁਣ ਇਸ ਟਾਈਮ।
ਹਾਂਜੀ ਦਿੰਦੀ।
ਠੀਕ ਹੈ। ਇਹ ਵੀ ਆਪਣੇ ਪਿੰਡ ਹੀ ਜਾ ਰਹੀ ਹੈ ਜਾਂ?
ਹਾਂਜੀ, ਇਹ ਪਿੰਡ।
ਠੀਕ ਹੈ, ਇਹਨੂੰ ਵੀ ਮਾੜਾ ਤੋਰ ਦਈਏ ਆਪਾਂ ਦੋਸਤੋ, ਤੋਰ ਕੇ ਇਹ ਵੀ ਮੱਝ ਇੱਕ ਵਾਰ ਦਿਖਾ ਦਿੰਦੇ ਆ ਤੁਹਾਨੂੰ। ਇਹ ਵੀ ਇਸੇ ਪਿੰਡ ਦੇ ਵਿੱਚ ਹੀ ਬਾਈ ਜੀ ਹੋਰਾਂ ਨੇ ਖਰੀਦੀ ਹੈ। ਬਣਾਵਟ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਫੁਲਕਾਰੀ ਇਹਦੇ ਉੱਤੇ ਵੀ ਦਿੱਤੀ ਹੈ, ਕਿਉਂਕਿ ਚੰਗੀ ਕੀਮਤ ਇਨਵੈਸਟ ਕਰਕੇ ਬਾਈ ਜੀ ਹੋਰਾਂ ਨੇ ਸ਼ੌਂਕ ਦੇ ਨਾਲ ਇਹਨਾਂ ਪਸ਼ੂਆਂ ਨੂੰ ਖਰੀਦਿਆ ਤੇ ਸ਼ੌਂਕ ਨਾਲ ਹੀ ਇਹਨਾਂ ਨੇ ਆਪਦੇ ਘਰੇ ਇਹਨਾਂ ਨੂੰ ਲੈ ਕੇ ਜਾਣਾ। ਇਹਦਾ ਵੀ ਹਵਾਨਾ ਤੁਸੀਂ ਹੁਣ ਦੇਖ ਲਓ, ਸੁਬਾਹ ਵੀਡੀਓ ਬਣਾ ਰਹੇ ਹਾਂ, ਟਾਈਮ 10:15 ਦਾ ਹੋਊਗਾ, ਚੁਆਈ ਹੋਈ ਵੀ ਹੈ, ਇਹ ਚੀਜ਼ ਧਿਆਨ 'ਚ ਰੱਖ ਲਿਓ। ਹਵਾਨਾ ਜਿਹੜੀ ਉਹ ਜੱਜਮੈਂਟ ਤੁਹਾਨੂੰ ਉਸ ਹਿਸਾਬ ਤੇ ਹੋ ਜੂਗੀ। ਸੋ ਇਹ ਜਿਹੜੀਆਂ ਦੋ ਦੋਸਤੋ ਮੱਝਾਂ ਵਿਕ ਕੇ ਅੱਗੇ ਜਾ ਰਹੀਆਂ, ਇਸੇ ਪਿੰਡ ਦੇ ਵਿੱਚ ਹੀ ਰਹਿਣਗੀਆਂ ਹਾਲਾਂਕਿ। ਸੋ ਹੁਣ ਆਪਾਂ ਉਹਨਾਂ ਬਾਈ ਜੀ ਹੋਰਾਂ ਨਾਲ ਮਿਲਾਂਗੇ ਜਿਨ੍ਹਾਂ ਨੇ ਇਹਨਾਂ ਦੋਨਾਂ ਝੋਟੀਆਂ ਨੂੰ ਖਰੀਦਿਆ, ਅਲੱਗ-ਅਲੱਗ ਵੀਰ ਹੈ, ਉਹਨਾਂ ਤੋਂ ਵੀ ਆਪਾਂ ਡਿਟੇਲ ਥੋੜੀ ਪੁੱਛਦੇ ਹਾਂ ਵੀ ਘਰੇ ਪਸ਼ੂ ਕਿੰਨੇ ਕੁ ਰੱਖਦੇ ਆ ਜਾਂ ਨੀਲੀ ਰਾਵੀ ਨਸਲ ਦਾ ਸ਼ੌਂਕ ਉਹਨਾਂ ਨੂੰ ਕਿਵੇਂ ਹੈ। ਬਾਈ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਬਾਈ ਨਾਮ ਆਪਣਾ ਦੱਸ ਦਿਓ ਜੀ।
ਮੇਰਾ ਨਾਮ ਗੁਰਜੰਟ ਸਿੰਘ ਝੋਟੇ ਜੀ।
ਠੀਕ ਹੈ। ਅੱਛਾ, ਆਪਾਂ ਇਸੇ ਪਿੰਡ ਨੂੰ ਬਿਲੋਂਗ ਕਰਦੇ ਹਾਂ। ਪਸ਼ੂ ਜਿਹੜੇ ਘਰੇ ਫਿਰ ਹੋਰ ਵੀ ਰੱਖੇ ਹੋਏ ਆਪਣੇ ਕੋਲ?
ਹਾਂ, ਮੇਰੇ ਕੋਲ ਪਸ਼ੂ ਹੋਰ ਵੀ ਰੱਖੇ ਆ ਜੀ।
ਹੂੰ।
ਪਸ਼ੂਆਂ ਦਾ ਸਾਨੂੰ ਮੇਰੇ ਦਾਦਾ ਜੀ ਤੋਂ ਲੈ ਕੇ ਪਹਿਲਾਂ ਹੀ ਸ਼ੌਕ ਸੀ।
ਹੂੰ।
ਪਸ਼ੂਆਂ ਦਾ ਵੈਦ ਕਹਿ ਲੈਂਦੇ, ਸਿਆਣਾ ਕਹਿ ਦਿੰਦੇ ਸੀ।
ਹੂੰ।
ਫਿਰ ਮੇਰੇ ਫਾਦਰ ਸਾਹਿਬ ਨੂੰ, ਮੇਰੇ ਮਦਰ ਨੂੰ ਬਹੁਤ ਸ਼ੌਕ ਸੀ।
ਠੀਕ ਹੈ।
ਕਾਰੋਬਾਰ ਦੀ ਜ਼ਮੀਨ ਪੈ ਗਈ।
ਹੂੰ। ਹੂੰ।
ਸ਼ੌਕ ਬਹੁਤ ਸੀ, ਮਜਬੂਰੀਆਂ ਸੀ, ਬੱਚੇ ਬੁੱਚੇ ਪੜ੍ਹਦੇ ਸੀ।
ਹੂੰ। ਹੂੰ।
ਪਰ ਹੁਣ ਫਿਰ ਇਹ ਸੋਚਿਆ ਵੀ ਪਸ਼ੂ ਚਲੋ 25 ਸਾਲ ਬਾਅਦ ਦੁਬਾਰਾ।
ਅੱਛਾ, ਦੁਬਾਰਾ ਰੱਖ ਲਿਆ। ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਇਹ ਝੋਟੀ ਫਿਰ ਬਾਈ ਜੀ ਹੋਰਾਂ ਤੋਂ ਆਪਾਂ ਲੈ ਕੇ ਚੱਲੇ ਹਾਂ, ਬਾਈ ਗੁਰਮੀਤ ਸਿੰਘ ਜੀ ਹੋਰਾਂ ਕੋਲੋਂ। ਇਹਦਾ ਫਿਰ ਸ਼ੌਂਕ ਨੀਲੀ ਰਾਵੀ ਦਾ ਸੀ, ਸੋਹਣੀ ਲੱਗੀ ਝੋਟੀ, ਘਰੇ ਰੱਖਣ ਨੂੰ ਖਰੀਦੀ ਇਹ?
ਇਹ ਮੈਂ ਸ਼ੌਕ ਨਾਲ, ਕਿਉਂਕਿ ਮੈਂ ਵੀ ਹੁਣ ਜੇ ਸਾਂਭਦਾ ਪਸ਼ੂ ਤੇ ਮੈਨੂੰ ਸ਼ੌਕ।
ਹੂੰ।
ਸੁਬਾਹ ਮੈਂ 5, 4:45 ਉੱਠ ਕੇ ਮੇਰਾ ਹੈਗਾ ਪਸ਼ੂਆਂ ਜਾਣਾ, ਮੈਂ ਬਾਹਰ ਕਿਤੋਂ ਫਿਰਦਾ ਆਵਾਂ।
ਹੂੰ।
ਰਾਤ ਨੂੰ ਜਿਹੜੇ ਪਸ਼ੂਆਂ 'ਚ ਮੈਂ ਜਾਣਾ ਹੀ ਆ।
ਠੀਕ ਹੈ।
ਸੋ ਮੈਂ ਇਹ ਝੋਟੀ ਦਾ ਗੁਰਮੀਤ ਸਿੰਘ ਹੋਣਾ ਤੋਂ ਖਰੀਦੀ ਹੈ।
ਹੂੰ।
ਇਸ ਪਰਿਵਾਰ ਦੇ ਨਾਲ ਮੇਰਾ ਝੋਟੀ ਪੀੜ੍ਹੀ ਸਰਦਾਰ ਬਾਬਾ ਜੀ ਭਗਵਾਨ ਸਿੰਘ ਦਾ ਸਰਦਾਰ ਰਣਜੀਤ ਸਿੰਘ ਹੋਣੀ ਸ਼੍ਰੋਮਣੀ ਕਮੇਟੀ ਮੈਂਬਰ ਹੈ, ਸਰਦਾਰ ਸੁਖਪ੍ਰੀਤ ਸਿੰਘ।
ਹੂੰ। ਹੂੰ।
ਇਹ ਮੇਰਾ ਪਰਿਵਾਰ ਆ।
ਠੀਕ ਹੈ।
ਇਹ ਝੋਟੀ ਮੈਂ 3 ਲੱਖ ਰੁਪਏ ਦੀ, ਨਾ ਇਹਨਾਂ ਨੇ ਮੈਥੋਂ ਕੁਛ ਮੰਗਿਆ ਤੇ ਨਾ ਮੈਂ ਕਿਹਾ।
ਹੂੰ। ਅੱਛਾ।
ਮੇਰੀ ਸੋਝੀ ਵੀ ਸੀ ਵੀ ਝੋਟੀ ਜਾ ਜਾਂਦੀ ਹੈ ਇਹਨੇ, ਪਰ ਮੇਰੇ ਨਾਲ ਇਹਨਾਂ ਨੇ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ।
ਹੂੰ। ਹੂੰ।
ਸੌਦਾ ਅਸੀਂ ਚੁੱਕਿਆ ਜ਼ਰੂਰ ਆ, ਪਰ ਸੌਦੇ ਵਾਲੀ ਗੱਲ ਨਹੀਂ, ਸਾਡੀ ਪਰਿਵਾਰਕ ਸਾਂਝ।
ਠੀਕ ਹੈ।
ਤੇ ਇਹ ਜਿਹੜੀ ਝੋਟੀ ਨੂੰ ਮੈਂ ਲਿਜਾ ਰਿਹਾ ਤੇ ਮੇਰੇ ਕੋਲ ਪਹਿਲਾਂ ਤੁਹਾਡਾ ਕਿਤੇ ਸਮਾਂ ਦੇਵਾਂਗੇ, ਤੁਹਾਨੂੰ ਮੰਗਾਂਗੇ ਸਮਾਂ।
ਹੂੰ। ਹੂੰ। ਹੂੰ।
ਤੇ ਮੈਨੂੰ ਤਾਂ ਸ਼ੌਕ ਆ ਦੁੱਧ ਦੇ ਨਾਲ ਨਾਲ, ਮੈਨੂੰ ਵੈਸੇ ਆ ਵੀ ਪਸ਼ੂਆਂ ਦੇ ਬੰਦੇ ਨੂੰ ਸਕੂਨ ਮਿਲਦਾ।
ਠੀਕ ਹੈ। ਸਹੀ ਹੈ।
ਤੇ ਦੂਜੀ ਮੇਰੇ ਜਿਹੜਾ ਤੀਜਾ ਪੁਰਖੀ ਇਹ ਧੰਦਾ ਖੇਤੀਬਾੜੀ ਦਾ ਹੋਇਆ, ਇਹ ਹੋਇਆ।
ਠੀਕ ਹੈ। ਹੂੰ। ਹੂੰ।
ਜਿਵੇਂ ਮੈਂ ਤੁਹਾਨੂੰ ਦਾਦਾ ਸਾਹਿਬ ਦਾ ਜ਼ਿਕਰ ਕੀਤਾ ਰਾਜਿੰਦਰ ਸਿੰਘ ਦਾ, ਮੇਰੇ ਫਾਦਰ ਸਾਹਿਬ ਗੁਰਦੇਵ ਸਿੰਘ, ਮੇਰੇ ਮਦਰ ਨੂੰ ਜਿਵੇਂ ਬਹੁਤ ਸ਼ੌਕ।
ਹੂੰ। ਹੂੰ। ਠੀਕ ਹੈ।
ਉਦੋਂ ਮੈਂ ਵੀ ਛੋਟਾ ਹੁੰਦਾ ਨਾਲ, ਜਿੱਥੇ ਮੈਂ ਪਰਿਵਾਰ ਦਾ ਜ਼ਿਕਰ ਕੀਤਾ, ਮੇਰੇ ਫਾਦਰ ਸਾਹਿਬ ਆਉਂਦੇ ਸੀ ਉਦੋਂ ਅਸੀਂ ਦੁੱਧ ਮੱਝਾਂ ਦਾ ਪਾਉਂਦੇ ਸੀ।
ਹੂੰ। ਹੂੰ। ਹੂੰ।
ਤੇ ਮੈਂ ਛੋਟਾ ਹੁੰਦਾ ਇੱਥੇ ਸਰਦਾਰ ਸਾਹਿਬ ਰਣਜੀਤ ਸਿੰਘ ਹੋਣਾਂ ਨਾਲ ਬਹੁਤ ਗੱਲਾਂ ਜਿਵੇਂ ਗਾਈਆਂ ਵੇਖਣ ਸ਼ੌਕ ਸੀ।
ਹੂੰ। ਹੂੰ।
ਪਰ ਹੁਣ ਪਰਮਾਤਮਾ ਨੇ ਕਿਰਪਾ ਕੀਤੀ, ਮੇਰਾ ਸ਼ੌਕ ਆ ਜਿਹੜਾ 24-25 ਸਾਲ ਬਾਅਦ ਦੁਬਾਰਾ ਕੀਤਾ।
ਹੂੰ। ਠੀਕ ਹੈ।
ਤੇ ਮੈਨੂੰ ਇਹ ਆ ਵੀ ਮੈਂ ਚੰਗੇ ਪਸ਼ੂ, ਚੰਗੀ ਬਰੀਡ ਪੈਦਾ ਕਰਾਂ।
ਠੀਕ ਹੈ। ਸੋ ਤਾਂ ਹੀ ਸੋਹਣੀ ਰਕਮ ਲਾ ਕੇ ਤੁਸੀਂ ਇਹ ਜਿਹੜੀ ਝੋਟੀ ਘਰੇ ਲਿਜਾ ਰਹੇ ਹੋ। ਸੋ ਦੋਸਤੋ,
ਬਿਲਕੁਲ, ਤੇ ਇਸ ਕਰਕੇ ਪਾ ਕੇ ਸ਼ੌਕ ਨਾਲ,
ਅੱਛਾ,
ਸ਼ੌਕ ਦਾ ਕੋਈ ਮੁੱਲ ਨਹੀਂ।
ਬਿਲਕੁਲ ਜੀ, ਇਹਦੇ 'ਚ ਕੋਈ ਸਹੀ ਸਹੀ ਹੈ।
ਤੇ ਬਾਕੀ ਸਾਡਾ ਰਿਸ਼ਤਾ।
ਸੋ ਦੋਸਤੋ, ਇਹ ਬਾਈ ਜੀ ਹੋਰੀ ਜਿਨ੍ਹਾਂ ਨੇ ਇਹ ਪਹਿਲਣ ਝੋਟੀ ਖਰੀਦੀ ਹੈ ਤੇ ਸ਼ੌਂਕ ਨਾਲ ਬਾਈ ਜੀ ਹੋਰੀ ਕਹਿੰਦੇ ਵੀ ਖਰੀਦੀ ਹੈ ਤੇ ਸ਼ੌਂਕ ਨਾਲ ਹੀ ਘਰੇ ਲੈ ਕੇ ਜਾਣੀ ਹੈ। ਬਹੁਤ ਸੋਹਣੀ ਝੋਟੀ ਹੈ ਦੋਸਤੋ। ਇਹਦੀ ਬਿਊਟੀ ਜਿਹੜੀ ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਣਗੀਆਂ, ਕਿਉਂਕਿ ਇਹਦੀ ਬਣਤਰ ਇਦਾਂ ਦੀ ਹੈ ਵੀ ਇਹ ਦਿਲ ਨੂੰ ਜਿਹੜਾ ਉਹ ਟੁੰਬਦੀ ਹੈ। ਜੇ ਕੋਈ ਵੀਰ ਦੇਖਦਾ ਤਾਂ ਉਹਨੂੰ ਵੀ ਇਹ ਸੋਹਣੀ ਲੱਗੂਗੀ ਝੋਟੀ। ਸੋ ਬਾਈ ਜੀ ਹੋਰਾਂ ਨੇ ਸ਼ੌਂਕ ਨਾਲ ਘਰੇ ਰੱਖਣ ਲਈ ਖਰੀਦੀ ਹੈ। ਦੂਜੀ ਮੱਝ ਬਾਰੇ ਵੀ ਜਾਣਕਾਰੀ ਲਵਾਂਗੇ। ਸੋ ਦੋਸਤੋ, ਜਿਹੜੀ ਦੂਜੀ ਮੱਝ ਦਾ ਆਪਾਂ ਜ਼ਿਕਰ ਕੀਤਾ ਸੀਗਾ, ਦਿਖਾ ਵੀ ਤੁਹਾਨੂੰ ਦਿੱਤੀ ਹੈ। ਇਹ ਜਿਹੜੇ ਵੀਰ ਨੇ ਹੁਣ ਮੱਝ ਖਰੀਦੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਵਰਨਜੀਤ।
ਠੀਕ ਹੈ ਸਵਰਨਜੀਤ ਬਾਈ, ਆਪਾਂ ਇਹ ਮੱਝ ਜਿਹੜੀ ਉਹ ਖਰੀਦ ਲਈ ਹੈ, ਆਪਾਂ ਸ਼ੌਂਕੀਆ ਪਸ਼ੂ ਰੱਖਦੇ ਹਾਂ ਜਾਂ ਵਪਾਰ ਦਾ ਕੰਮ ਵੀ ਕਰਦੇ ਹਾਂ?
ਨਹੀਂ, ਆਪਾਂ ਸ਼ੌਂਕੀਆ ਵੀ ਪਸ਼ੂ ਰੱਖਦੇ ਹਾਂ ਜੀ।
ਠੀਕ ਹੈ।
ਤੇ ਨਾਲ ਥੋੜ੍ਹਾ ਬਹੁਤਾ ਆਪਣਾ ਵਪਾਰ ਦਾ ਕੰਮ।
ਨਾਲ ਵਪਾਰ ਵਾਲੇ ਪਸ਼ੂ ਵੀ ਆ ਜਾਂਦੇ ਆ ਤੇ ਸ਼ੌਂਕੀਆ ਵੀ ਰੱਖਦੇ ਆ। ਇਹ ਮੱਝ ਫਿਰ ਬਰੀਡਿੰਗ ਪਰਪਜ਼ ਲਈ ਖਰੀਦ ਲਈ ਜਾਂ ਅੱਗੇ ਵਿਕਰੀ ਵਾਸਤੇ ਲਈ ਹੋਈ ਹੈ?
ਨਹੀਂ ਜੀ, ਬਰੀਡਿੰਗ ਪਰਪਸ ਲਈ।
ਠੀਕ ਹੈ। ਨਸਲ ਦਾ ਨੀਲੀ ਰਾਵੀ ਦਾ ਸ਼ੌਂਕ ਕਦੋਂ ਕੁ ਤੋਂ ਆ?
ਨਸਲ ਨੀਲੀ ਰਾਵੀ ਦਾ ਸ਼ੌਂਕ ਤਾਂ ਸ਼ੁਰੂ ਤੋਂ ਹੀ ਜੀ। ਸਾਡੇ ਮੇਰੇ ਸਤਿਕਾਰਯੋਗ ਮਾਸਟਰ ਜੀ ਜਥੇਦਾਰ ਰਣਧੀਰ ਸਿੰਘ ਰੋਡੇ, ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ, ਬਾਕੀ ਇਹ ਬਾਈ ਜੀ ਹੁਣੀ ਖੜੇ ਆ, ਗੁਰਮੀਤ ਸਿੰਘ, ਹਰਪ੍ਰੀਤ ਸਿੰਘ ਰੋਡੇ, ਇਹਨਾਂ ਦੇ ਨਾਲ ਰਹਿ ਕੇ ਸਾਨੂੰ ਸ਼ੌਂਕ ਪਿਆ ਹੋਇਆ ਜੀ ਸ਼ੁਰੂ ਤੋਂ ਹੀ।
ਹੂੰ। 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 ਠੀਕ ਹੈ।
ਛੋਟੇ ਛੋਟੇ ਹੁੰਦੇ ਇੱਥੇ ਆਉਂਦੇ ਆ,
ਹੂੰ।
ਬਸ ਸ਼ੌਂਕ ਹੈ ਜੀ ਨੀਲੀ ਰਾਵੀ ਦਾ, ਚੰਗੇ ਪਸ਼ੂ ਰੱਖਣ ਦਾ।
ਠੀਕ ਹੈ, ਤਾਂ ਹੀ ਫਿਰ ਇਹ ਸ਼ੌਂਕੀਆ ਜਿਹੜਾ ਇਹ ਮੱਝ ਨੂੰ ਆਪਾਂ ਹੁਣ ਖਰੀਦ ਕੇ ਲੈ ਚੱਲੇ ਹੋ। ਅੱਛਾ, ਇਹ ਬਾਈ ਜੀ ਹੋਰਾਂ ਕੋਲ ਵੈਸੇ ਜਿਵੇਂ ਆਪਾਂ ਸੁਣਦੇ ਆਂ ਵੀ ਪਹਿਲਾਂ ਝੋਟਾ ਇਹਨਾਂ ਕੋਲ ਰਾਜੇ ਕੌਰ ਸਾਹਿਬ ਤੋਂ ਵੀ ਪਹੁੰਚਿਆ ਸੀਗਾ ਇੱਥੇ, ਉਦੋਂ ਤੋਂ ਹੀ ਇਹ ਸ਼ੌਂਕ ਜਿਹੜਾ ਮੇਰੇ ਖਿਆਲ 'ਚ ਰੋਡੇ ਪਿੰਡ ਦੇ ਵਿੱਚ ਨੀਲੀ ਰਾਵੀ ਨਸਲ ਦਾ ਬਣਿਆ ਹੋਣਾ ਜ਼ਿਆਦਾ ਤਾਂ।
ਹਾਂਜੀ, ਇਹ ਇਹਨਾਂ ਤੋਂ ਹੀ, ਇੱਥੋਂ ਹੀ ਸ਼ੁਰੂ ਹੋਇਆ ਜੀ। ਸਾਰਾ ਜਿਹੜੀ ਰੋਡੇ ਬਲੱਡ ਲਾਈਨ ਚੱਲਦੀ ਆ, ਉਹ ਇਸ ਘਰ ਤੋਂ ਹੀ ਸ਼ੁਰੂ ਹੋਈ ਹੈ ਜੀ।
ਠੀਕ ਹੈ, ਉਹ ਇੱਥੋਂ ਹੀ ਸ਼ੁਰੂ ਹੋਈ ਵੀ ਹੈ। ਠੀਕ ਹੈ, ਅੱਜ ਫਿਰ ਇਹ ਝੋਟੀ ਜਿਹੜੀ ਜਾਂ ਇਹ ਮੱਝ ਕਹਿ ਲਓ ਵੀ ਇਹ ਕੀ ਕੀਮਤ 'ਚ ਆਪਾਂ ਖਰੀਦ ਕੇ ਲੈ ਚੱਲੇ ਹੋ?
ਇਹ ਆਪਾਂ ਕੀਮਤ ਨਹੀਂ ਕਹਿ ਸਕਦੇ ਜੀ, ਇਹ ਤਾਂ ਮਤਲਬ ਮਾਣ ਸਤਿਕਾਰ ਨਾਲ ਹੀ ਆਪਾਂ ਲਈ ਆ। ਬਾਈ ਜੀ ਉਹਨਾਂ ਤੋਂ 2 ਲੱਖ ਰੁਪਏ ਦੀ ਖਰੀਦੀ ਹੈ ਜੀ।
ਠੀਕ ਹੈ।
ਇਸ ਸਾਲ PDFA ਤੇ ਇਹ ਥਰਡ ਪੋਜੀਸ਼ਨ ਆਈ ਸੀ ਇਹਦੀ।
ਅੱਛਾ, ਅੱਗੇ ਵੀ ਸ਼ੌਂਕ ਰੱਖਦੇ ਹੋ ਤੁਸੀਂ ਵੀ ਫਿਰ ਮੇਲਿਆਂ ਵਾਲੇ ਪਾਸੇ ਨੂੰ ਰੁਝਾਨ ਹੈ?
ਹਾਂਜੀ ਹਾਂਜੀ, ਪਹਿਲਾਂ ਮੇਰੇ ਕੋਲ ਪਸ਼ੂ ਵਧੀਆ ਹੈਗੇ ਆ। ਜਿਹੜਾ ਬਾਈ ਉਹਨਾਂ ਦੇ ਕੋਲ ਪਹਿਲਾਂ ਸਾਹਨ ਸੀਗਾ, ਬਾਈ ਭੋਲੇ ਹੁਣਾਂ ਕੋਲੇ, ਉਹਨਾਂ ਦੀ ਬਰੀਡ ਦੇ ਵਿੱਚੋਂ ਹੈਗੀ ਮੇਰੇ ਕੋਲ ਦੋ ਮੱਝਾਂ।
ਅੱਛਾ, ਠੀਕ ਹੈ, ਠੀਕ ਹੈ। ਸੋ ਦੋਸਤੋ, ਬਾਈ ਜੀ ਹੋਰਾਂ ਨੂੰ ਸ਼ੌਂਕ ਹੈ, ਪਹਿਲਾਂ ਵੀ ਘਰੇ ਪਸ਼ੂ ਚੰਗੇ ਰੱਖੇ ਵੇ ਆ ਤੇ ਹੁਣ ਦੋਏ ਮੰਨ ਲਓ ਵੀ ਇਹ ਵਿਨਰ ਪਸ਼ੂ ਇਹਨਾਂ ਨੇ ਖਰੀਦੇ ਆ। ਕੀਮਤਾਂ ਤੁਸੀਂ ਸੁਣੀਆਂ ਹੋਣਗੀਆਂ, ਅਸੀਂ ਸਿਰਫ ਇਸ ਕਰਕੇ ਦੱਸੀਆਂ ਵੀ ਜੇ ਕੋਈ ਭਰਾ ਵੀਡੀਓ ਦੇਖਦਾ ਵੀ ਉਹਨੂੰ ਪਤਾ ਲੱਗ ਜੇ ਵੀ ਕਿਹੜੀ ਮੱਝ ਕੀ ਕੀਮਤ 'ਚ ਵਿਕੀ ਹੈ। ਇਹ ਕਿਸੇ ਨੂੰ ਵੱਧ ਵੀ ਲੱਗ ਸਕਦੀਆਂ ਤੇ ਕਿਸੇ ਨੂੰ ਇਹ ਵੀ ਲੱਗਦਾ ਹੋਊਗਾ ਵੀ ਬਾਈ ਜੀ ਹੋਰਾਂ ਨੇ ਸ਼ੌਂਕ ਨਾਲ ਖਰੀਦੀਆਂ ਤਾਂ ਬਹੁਤ ਵਧੀਆ ਇਹਨਾਂ ਨੇ ਪਸ਼ੂ ਖਰੀਦ ਲਿਆ। ਸੋ ਉਹ ਅਲੱਗ ਮੈਟਰ ਹੈ। ਇਹ ਤਾਂ ਤੁਹਾਨੂੰ ਅਸੀਂ ਇੱਕ ਤਾਂ ਸ਼ੌਂਕੀਆ ਵੀਡੀਓ ਦਿਖਾਉਣੀ ਸੀ, ਦੂਜਾ ਜਿਹੜੇ ਭਰਾ ਚਾਹੁੰਦੇ ਆ ਵੀ ਆਪਾਂ ਕੀਮਤ ਦਾ ਪਤਾ ਲੱਗ ਜੇ ਕਿਹੜਾ ਪਸ਼ੂ ਕੀ ਕੀਮਤ 'ਚ ਵਿਕਦਾ। ਮੈਂ ਪਹਿਲਾਂ ਕਹਿੰਦਾ ਹੁੰਦਾ ਵੀ ਜੇ ਚੰਗੀਆਂ ਸਾਂਭੋਗੇ ਤਾਂ ਚੰਗੀ ਕੀਮਤ ਤੇ ਹੀ ਸੇਲ ਹੋਣਗੀਆਂ, ਕਿਉਂਕਿ ਸ਼ੌਂਕੀ ਵੀਰ ਬਥੇਰੇ ਆ, ਚੰਗੀ ਚੀਜ਼ ਦਾ ਮੁੱਲ ਹਰੇਕ ਭਰਦਾ। ਸੋ ਕੋਸ਼ਿਸ਼ ਕਰੋ ਜੇ ਬਰੀਡ ਤਿਆਰ ਕਰਨੀ ਹੈ ਤਾਂ ਚੰਗੀ ਤਿਆਰ ਕਰੋ ਤੇ ਉਹਦੇ ਤੇ ਕੰਮ ਕਰੋਗੇ, ਤੁਹਾਡੀ ਗਰਜ ਪਸ਼ੂ ਕੱਢਦੇ ਆ। ਸੋ ਬਾਈ ਜੀ ਹੋਰਾਂ ਨੇ ਇਹ ਕਿਉਂਕਿ ਗਾਵਾਂ ਦੇ ਨਾਲ ਲੋਟ ਨਹੀਂ ਆ ਰਿਹਾ ਸੀ, ਉਹਦੇ ਕਰਕੇ ਮੱਝਾਂ ਸੇਲ ਕੀਤੀਆਂ, ਪਰ ਜੇ ਚੰਗੀਆਂ ਸੀ ਤਾਂ ਇਹਨਾਂ ਨੂੰ ਗਾਂਹ ਹੋਰ ਸ਼ੌਕੀਨ ਵੀਰ ਮਿਲ ਗਏ। ਮਤਲਬ ਦੋ ਘਰਾਂ 'ਚ ਹੋਰ ਜਾਗ ਨੀਲੀ ਰਾਵੀ ਦੀ ਇਹਨਾਂ ਮੱਝਾਂ ਦੇ ਜ਼ਰੀਏ ਲੱਗਣੀ ਹੈ, ਕਿਉਂਕਿ ਮੇਲਿਆਂ 'ਚ ਇਹ ਜਿੱਤੀਆਂ ਹੋਈਆਂ, ਤਾਂ ਇਹ ਆਉਣ ਵਾਲੇ ਟਾਈਮ 'ਚ ਬਾਈ ਜੀ ਹੋਰੀ ਜਿਹੜੇ ਇਹਨਾਂ ਮੱਝਾਂ ਨੂੰ ਲੈ ਕੇ ਫੇਰ ਮੇਲਿਆਂ ਦੇ ਵਿੱਚ ਜਾਣਗੇ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਨਾਮ ਆਪਣਾ ਇੱਕ ਵਾਰ ਦੱਸੋ।
ਸਰਦਾਰ ਸੁਖਹਰਪ੍ਰੀਤ ਸਿੰਘ ਰੋਡੇ, ਮੈਂਬਰ ਸ਼੍ਰੋਮਣੀ ਗੁਰਦੁਆਰਾ।
ਠੀਕ ਹੈ। ਸੋ ਹਰਪ੍ਰੀਤ ਬਾਈ, ਵੈਸੇ ਤਾਂ ਚਲੋ ਪਹਿਲਾਂ ਤੋਂ ਆਪਾਂ ਮਿਲਦੇ ਹਾਂ, ਪਰਿਵਾਰਕ ਤੌਰ ਤੇ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਹਾਂ। ਤੁਹਾਡੇ ਤੋਂ ਥੋੜ੍ਹਾ ਇਹ ਪੁੱਛਣਾ ਵੀ ਨੀਲੀ ਰਾਵੀ ਨਸਲ ਦਾ ਪਹਿਲਾ ਪਸ਼ੂ ਤੁਹਾਡੇ ਧਿਆਨ 'ਚ ਜੇ ਆਉਂਦਾ ਹੋਵੇ, ਘਰ 'ਚ ਕਦੋਂ ਲਿਆਂਦਾ ਹੋਊਗਾ?
ਇਹ ਮੇਰੇ ਹਿਸਾਬ ਨਾਲ ਸਾਡੇ ਪੜਦਾਦਾ ਜੀ ਨੂੰ ਵੀ ਬਹੁਤ ਸ਼ੌਕ ਸੀ ਤੇ ਮੇਰੇ ਪਿਤਾ ਸਰਦਾਰ ਰਣਧੀਰ ਸਿੰਘ ਰੋਡੇ ਨੂੰ, ਉਹਨਾਂ ਨੂੰ ਮੁੱਢਲਾ ਜਾਣੀ ਪਹਿਲਾਂ ਮੱਝਾਂ ਹੀ ਸ਼ੁਰੂਆਤ ਸਾਡੀ ਹੋਈ ਸੀ।
ਠੀਕ ਹੈ।
ਉਸ ਤੋਂ ਬਾਅਦ ਗਾਵਾਂ ਦੇ ਫਾਰਮ ਵੱਲ 1970 ਤੋਂ ਪਹਿਲਾਂ ਅਸੀਂ ਮੱਝਾਂ ਸ਼ੁਰੂ ਕੀਤਾ ਕੰਮ ਜੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਗਾਵਾਂ ਦਾ 78 ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸਨ ਤੇ ਸਾਨੂੰ ਇੱਕ ਉਹਨਾਂ ਨੇ ਬੁੱਲ ਦਿੱਤਾ ਸੀਗਾ HF ਗਾਵਾਂ ਵਾਸਤੇ।
ਠੀਕ। ਠੀਕ ਹੈ।
ਉਦੋਂ ਬਾਅਦ ਸਾਡਾ ਜਿਹੜੇ ਪਹਿਲਾ ਬੱਚਾ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋਇਆ ਆਪਣੇ ਫਾਰਮ ਤੇ ਹੋਇਆ HF ਦਾ।
ਠੀਕ ਹੈ।
ਤੇ ਨਾਲ ਅਸੀਂ ਮੱਝਾਂ ਦਾ ਜਿਹੜਾ ਨੀਲੀ ਰਾਵੀ ਦਾ ਤਕਰੀਬਨ 1986-87 ਦੇ ਵਿੱਚ ਇਹ ਅਸੀਂ ਇੱਕ ਮੱਝ ਰਾਮਪੁਰੇ ਮੰਡੀ ਤੋਂ, ਰਾਮਪੁਰਾ ਫੂਲ ਮੰਡੀ ਤੋਂ ਲਿਆਂਦੀ ਸੀ।
ਅੱਛਾ।
ਤੇ ਕੌਰ ਸਾਹਿਬ ਜਿਹੜੇ ਫਰੀਦਕੋਟ ਦੇ ਰਾਜੇ ਸੀ, ਉਹਨਾਂ ਕੋਲੇ ਇੱਕ ਮੱਝ ਆਈ ਸੀਗੀ ਪਾਕਿਸਤਾਨ ਚੋਂ, ਉਹਦੇ ਮਗਰ ਕੱਟਾ ਨਾਲ ਸੀਗਾ।
ਅੱਛਾ।
ਉਹ ਕੱਟਾ ਫਿਰ ਸਾਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਉਹ ਭਾਣੇ ਪਿੰਡ ਤੋਂ ਉਹ ਖਰੀਦ ਲਿਆ ਸੀਗਾ।
ਠੀਕ ਹੈ।
ਉਦੋਂ ਤੋਂ ਗਾਂਹ ਫਿਰ ਸਾਡੇ ਨਸਲ ਬਣੀ ਤੁਰੀ ਆਈ। ਬਹੁਤ ਵਾਰੀ ਜਿਹੜੇ ਸਾਡੇ ਇਸ ਲਾਈਨ ਦੇ ਪਸ਼ੂ ਆ, ਉਹਨਾਂ ਨੇ ਦੁੱਧ 'ਚ ਵੀ ਮੱਲਾਂ ਮਾਰੀਆਂ ਤੇ ਬਰੀਡ ਚੈਂਪੀਅਨਸ਼ਿਪ 'ਚ ਵੀ ਬਹੁਤ ਵਾਰੀ ਜਿਹੜੇ ਬੁੱਲ ਹੈ ਇਹ ਚੈਂਪੀਅਨ ਰਹੇ।
ਠੀਕ ਹੈ।
ਇਸ ਤਰ੍ਹਾਂ ਸਾਰੇ ਇਲਾਕੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਨਸਲ ਵਧੀ।
ਸਹੀ ਹੈ।
ਤੇ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਪਸ਼ੂਆਂ ਲਈ ਬਹੁਤ ਵੱਡਾ ਕੰਮ ਕੀਤਾ, ਬਹੁਤ ਯੋਗ ਉਪਰਾਲੇ ਕੀਤੇ ਜਿਹੜੇ ਸਾਨੂੰ ਕਰਨੇ ਚਾਹੀਦੇ। ਤੇ ਨਸਲ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਸੀ। ਮੇਲੇ ਲਵਾਏ, ਮੇਲਿਆਂ ਦੇ ਵਿੱਚ ਜਿਹੜੇ ਪਸ਼ੂਆਂ ਨੂੰ ਬਹੁਤ ਵੱਡੇ ਇਨਾਮ ਦਿੱਤੇ, 3-3 ਲੱਖ ਦੇ, 4-4 ਲੱਖ ਦੇ ਇਨਾਮ ਦੇ ਕੇ। ਤੇ ਇਹ ਨੌਜਵਾਨ ਜਿਹੜੇ ਸਾਡੇ ਨਸ਼ਿਆਂ 'ਚ ਗਲਤਾਨ ਹੋ ਰਹੇ, ਉਹਨਾਂ ਨੂੰ ਇਸ ਪਾਸੇ ਵੱਲ ਤੋਰਿਆ।
ਸਹੀ ਹੈ।
ਅੱਜ ਜਿਹੜੇ ਗਾਵਾਂ ਵਾਲੇ ਪਾਸੇ ਵੀ ਅਸੀਂ ਦੇਖੀਏ, ਜਿਹੜੇ ਪੰਜਾਬ ਦੇ ਜਿਹੜੇ ਕਿਸਾਨ ਹੈ, 70-70, 75-75 ਕਿਲੋ ਗਾਵਾਂ ਦਾ ਦੁੱਧ ਲੈ ਗਏ ਆ ਤੇ ਮੱਝਾਂ ਦਾ 30-30 ਕਿਲੋ ਆਮ ਦੁੱਧ ਚਵਾਈ ਜਾਂਦੇ ਨੇ। ਤੇ ਇਹ ਗੱਲ ਕੋਈ ਜਾਣੀ ਕੋਈ ਅੱਖੋਂ ਪਰੋਖੇ ਨਹੀਂ ਕਿਸੇ ਦੇ।
ਸਹੀ ਹੈ।
ਸਾਰੇ ਏਸ਼ੀਆ 'ਚੋਂ ਪੰਜਾਬ ਦਾ ਅੱਜ ਨੰਬਰ 1 ਹੈ। PDFA ਨੇ ਬਹੁਤ ਵੱਡਾ ਉਪਰਾਲਾ ਕੀਤਾ।
ਸਹੀ ਹੈ, ਗਾਵਾਂ ਵਾਲੇ ਪਾਸੇ ਬੜਾ ਕੰਮ ਹੋਇਆ।
ਗਾਵਾਂ ਜਿਹੜੀਆਂ ਬਹੁਤ ਵੱਡੇ ਵੱਡੀਆਂ, ਸਾਈਜ਼ ਬਹੁਤ ਵੱਡੇ ਹੋ ਗਏ, ਦੁੱਧ ਬਹੁਤ ਵੱਧ ਗਿਆ। ਨੌਜਵਾਨ ਇਸ ਕਿੱਤੇ ਵੱਲ ਬਹੁਤ ਜੁੜ ਰਹੇ।
ਸਹੀ ਹੈ।
ਇਹ ਇੱਕ ਬਹੁਤ ਵੱਡਾ ਰੁਜ਼ਗਾਰ ਜਿੱਥੇ ਨਾਲ ਸਿਮਰ ਸੇਵਾ ਵੀ ਹੈ ਨਾਲ।
ਬਿਲਕੁਲ।
ਤੇ ਚਾਹੀਦਾ ਵੀ ਹੈ ਨੌਜਵਾਨਾਂ ਨੂੰ, ਮੈਂ ਅਪੀਲ ਵੀ ਕਰਦਾ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਸ ਧੰਦੇ ਵੱਲ ਜੁੜੋ। ਬਹੁਤ ਵਧੀਆ ਧੰਦਾ, ਆਪਦੇ ਘਰੇ ਰਹਿ ਕੇ ਆਪਣਾ ਆਪਦਾ ਕੰਮ ਹੈ। ਤੇ ਇਹਦੇ ਨਾਲ ਜਿੱਥੇ ਆਰਥਿਕ ਪੱਧਰ ਸਾਡਾ ਉੱਚਾ ਹੁੰਦਾ ਤੇ ਉੱਥੇ ਸਾਨੂੰ ਸਕੂਨ ਵੀ ਮਿਲਦਾ।
ਸਹੀ ਹੈ। ਅੱਛਾ ਬਾਈ, ਇੱਕ ਜ਼ਰੂਰ ਪੁੱਛਣਾ, ਵੈਸੇ ਤੁਹਾਡਾ ਵੀ ਧਿਆਨ ਜ਼ਿਆਦਾ ਹੁਣ ਫਾਰਮ ਵਾਲੇ ਪਾਸੇ, ਗਾਵਾਂ ਵਾਲੇ ਪਾਸੇ ਹੈ। ਬਾਈ ਗੁਰਮੀਤ ਸਿੰਘ ਜੀ ਹੋਰੀ, ਇਹਨਾਂ ਦਾ ਵੀ ਫਾਰਮ ਜਿਹੜਾ ਉਹ ਅੱਗੇ ਇਹ ਵਧਾ ਰਹੇ ਆ ਜ਼ਿਆਦਾ। ਮੱਝਾਂ ਫਿਰ ਹੁਣ ਆਪਾਂ ਘਟਾ ਤੀਆਂ ਹਨਾ?
ਮੱਝਾਂ ਦਾ ਸਿਸਟਮ ਇਸ ਤਰ੍ਹਾਂ ਵੀ ਅਸੀਂ ਬੰਦ ਤਾਂ ਨਹੀਂ ਜਮ੍ਹਾਂ ਕਰ ਸਕਦੇ। ਇਹ ਤਾਂ ਇੱਕ ਜਦੋਂ ਸਾਡੇ ਸੱਜਣ ਬੇਲੀ, ਸਾਡੇ ਭਰਾ ਜਿਹੜੇ ਆ, ਉਹਨਾਂ ਨੂੰ ਬਹੁਤ ਸ਼ੌਂਕ ਹੈ, ਗੁਰਜੰਟ ਸਿੰਘ ਭੁੱਟੋ ਹੈ, ਸਵਰਨਜੀਤ ਹੋਣੀ ਹੈ, ਗੋਰੇ ਹੋਣੀ ਹੈ, ਇਹ ਸਾਰਿਆਂ ਨੂੰ ਬਹੁਤ ਵੱਡਾ ਸ਼ੌਂਕ ਹੈ ਤੇ ਇਹਨਾਂ ਨੂੰ ਵੀ ਚੰਗੇ ਪਸ਼ੂ ਹੈ, ਸਾਨੂੰ ਵੀ ਹੈ, ਘਰੇ ਘਰ ਦੀਆਂ ਘਰੇ ਹੈ ਮੱਝਾਂ।
ਸਹੀ ਹੈ। ਸਹੀ ਹੈ।
ਇਹਨਾਂ ਦਾ ਜਿੱਥੇ ਇਹਨਾਂ ਨੂੰ ਸ਼ੌਂਕ ਹੈ ਇਸ ਚੀਜ਼ ਦਾ ਤੇ ਸਾਨੂੰ ਵੀ, ਅਸੀਂ ਤੁਰੇ ਹੀ ਫਿਰਦੇ ਆ ਤੇ ਆਪਾਂ ਮੱਝਾਂ ਦਾ ਤਕਰੀਬਨ ਚੱਲੇ ਹੀ ਜਾਣਾ ਜੀ ਕੰਮ।
ਸਹੀ ਹੈ, ਮਤਲਬ ਨਾਲੇ ਸ਼ੌਂਕ ਇਹਨਾਂ ਦਾ ਪੂਰਾ ਹੋਊਗਾ। ਵੈਸੇ ਪਿੰਡ 'ਚ ਹੀ ਦਿੱਤੀਆਂ, ਵੱਡੀ ਗੱਲ ਹੈ ਦੋਨੇ ਮੱਝਾਂ ਹਨਾ। ਸਹੀ ਹੈ। ਸੋ ਦੋਸਤੋ, ਬਾਈ ਜੀ ਹੋਰੀ ਸੁਖ ਹਰਪ੍ਰੀਤ ਸਿੰਘ ਜੀ, ਬਹੁਤ ਸਾਰੇ ਵੀਰ ਜਾਣਦੇ ਇਹਨਾਂ ਨੂੰ। ਸੋ ਇਹ ਦੋਸਤੋ ਦੋ ਮੱਝਾਂ ਜਿਹੜੀਆਂ ਬਾਈ ਜੀ ਹੋਰਾਂ ਕੋਲੋਂ ਇਹ ਸੇਲ ਹੋ ਕੇ ਕਹਿ ਲਓ ਜਾਂ ਇਹ ਆ ਵੀ ਇਹਨਾਂ ਦੇ ਸੱਜਣਾ ਕੋਲ ਹੀ ਚਲੀਆਂ ਗਈਆਂ। ਰੇਟ ਤੁਹਾਨੂੰ ਦੱਸਦੇ ਆ ਵੀ ਕੀ ਕੀਮਤ 'ਚ ਇਹ ਵਿਕੀਆਂ। ਵੀਡੀਓ ਜਦੋਂ ਵਿਕਰੀ ਵਾਲੀਆਂ ਸੀਗੀਆਂ ਉਦੋਂ ਪਾਤੀ ਸੀਗੀ, ਅੱਜ ਇਹ ਵਿਕ ਕੇ ਬਾਈ ਜੀ ਹੋਰਾਂ ਕੋਲ ਜਾਣੀਆਂ ਤੇ ਉਹਨਾਂ ਦਾ ਵੀ ਸ਼ੌਂਕ ਪੂਰਾ ਕੀਤਾ। ਬਹੁਤ ਧੰਨਵਾਦ ਜਿੰਨੇ ਭਰਾ ਤੁਸੀਂ ਸਾਹਮਣੇ ਖੜੇ ਹੋ ਤੇ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਇਸ ਵੀਡੀਓ ਨੂੰ ਦੇਖਿਆ। ਬਹੁਤ ਮਿਹਰਬਾਨੀ, ਧੰਨਵਾਦ।